ਸੰਗਤ ਜੀ, ਅਸੀਂ ਉਸ ਮਾਲਕ ਅੰਤਰਜਾਮੀ ਦੇ ਚਰਨਾਂ ਵਿੱਚ ਹਮੇਸ਼ਾ ਅਰਦਾਸ ਕਰਦੇ ਹਾਂ ਤੇ ਅਰਦਾਸ ਉਹ ਪ੍ਰਵਾਨ ਹੁੰਦੀ ਹੈ ਜੋ ਅੰਤਰ ਆਤਮਾ ਭਾਵਨਾ ਪ੍ਰੇਮ ਦੇ ਨਾਲ ਕੀਤੀ ਜਾਵੇ। ਅਰਦਾਸ ਸ਼ਬਦ ਦੇ ਕੀ ਅਰਥ ਹਨ? ਐੜੇ ਦਾ ਅਰਥ ਹੈ ਅੰਤਰਜਾਮੀ, ਉਹ ਦਿਲਾਂ ਦੀਆਂ ਜਾਣਦਾ ਹੈ। ਕਦੇ ਐਦਾਂ ਦੀ ਭਾਵਨਾ ਸਾਨੂੰ ਨਹੀਂ ਰੱਖਣੀ ਚਾਹੀਦੀ ਕਿ ਜੀਭ ਦੇ ਨਾਲ ਅਸੀਂ ਕੁਝ ਹੋਰ ਮੰਗਦੇ ਹੋਈਏ ਤੇ ਅੰਦਰ ਸਾਡੇ ਕੁਝ ਹੋਰ ਹੀ ਵਿਚਾਰ ਚੱਲਦੀ ਹੋਵੇ। ਤੇ ਰਾਰੇ ਦਾ ਅਰਥ ਹੈ ਰਾਖਾ। ਜਿੱਥੇ ਕੋਈ ਰਖਵਾਲੀ ਨਹੀਂ ਨਾ ਕਰਦਾ, ਉੱਥੇ ਪਰਮਾਤਮਾ ਰਾਖਾ ਬਣਦਾ ਏ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਤੇ ਦੱਦੇ ਦਾ ਅਰਥ ਹੈ ਦਾਤਾਂ ਦੇਣ ਵਾਲਾ, ਉਹ ਸਭਨਾਂ ਦੀਆਂ ਝੋਲੀਆਂ ਭਰਨ ਵਾਲਾ ਹੈ। ਕੋਈ ਵੀ ਉਹਦੇ ਦਰ ਤੇ ਨਿਮਰਤਾ ਸਹਿਤ ਆਉਂਦਾ ਹੈ, ਕਿਸੇ ਨੂੰ ਖਾਲੀ ਨਹੀਂ ਜੇ ਮੋੜਦਾ। ਤੇ ਪਿਆਰਿਓ, ਸੱਸੇ ਦਾ ਅਰਥ ਹੈ ਸਹਾਰਾ। ਸਾਰੇ ਹੀ ਸਾਥ ਛੱਡ ਜਾਣ ਤੇ ਸੱਚ ਜਾਣਿਓ, ਝੁਕ ਕੇ ਅਰਦਾਸ ਕਰਿਓ ਤਾਂ ਸਤਿਗੁਰੂ ਲੋਕ ਪਰਲੋਕ ਦੇ ਸਹਾਰੇ ਆਪ ਬਣ ਜਾਂਦੇ ਨੇ।